ਜਿਮਨੀ ਚੋਣਾਂ ਹੋ ਰਹੀਆਂ ਨੇ ਤਰਨਤਾਰਨ ਦੇ ਵਿੱਚ ਤੇ ਕੀ ਲੱਗਦਾ ਹੈ ਵੀ ਕਿਹੜੀ ਪਾਰਟੀ ਦੀ ਜਿਹੜਾ ਜ਼ਿਆਦਾ ਜ਼ੋਰ ਇਸ ਵਾਰੀ ਨਜ਼ਰ ਆ ਰਿਹਾ?
ਜੋ ਲੋਕਾਂ ਨੂੰ ਪੁੱਛ ਕੇ ਜਾਂ ਕਿ ਸ਼ੌਪ ਵਾਲੇ ਨੂੰ ਪੁੱਛੀ ਜਾਂ ਕਿ ਇੱਥੇ ਤਾਂ ਇੱਕ ਤਰਫਾ ਹੀ ਮੁਕਾਬਲਾ ਜਾਪਦਾ। ਜਿਹਨੂੰ ਵੀ ਪੁੱਛੀਦਾ ਉਹ ਇਹ ਕਹਿ ਰਿਹਾ ਕਿ ਹਰਮੀਤ ਸਿੰਘ ਸੰਧੂ ਜਾਂ ਇੱਕ ਤਰਫਾ ਜਿੱਤ ਰਿਹਾ ਕਿ ਬਹੁਤ ਜ਼ਿਆਦਾ ਪ੍ਰਚਾਰ ਆਪਦੇ ਵਰਕਰਾਂ ਨੇ ਜਾਂ ਆਪਦੇ ਲੀਡਰ ਨਾਲ ਕੀਤਾ ਕਿ ਇੱਕ ਮੁਕਾਬਲਾ ਜਿਹੜਾ ਇੱਕ ਤਰਫਾ ਹੀ ਕਰਤਾ, ਕੋਈ ਵੀ ਪਾਰਟੀ ਜਿਹੜੀ ਮੁਕਾਬਲੇ ਦੇ ਵਿੱਚ ਨਹੀਂ ਰਹੀ। ਸਾਡੇ ਹਿਸਾਬ ਨਾਲ ਜੋ ਸਾਡਾ ਹੈ ਆਪਣੀ ਸੋਚ, ਉਹਦੇ ਅਨੁਸਾਰ 70% ਜੋ ਵੋਟ ਹੈ ਉਹ ਹਰਮੀਤ ਸਿੰਘ ਵੱਲ ਹੈ। ਜਿਹੜੀ 30% ਵੋਟ ਆ ਉਹ ਬਾਕੀ ਤਿੰਨ ਚਾਰ ਪਾਰਟੀਆਂ ਆਪ ਦੂਜੇ ਲਾ ਲਓ, ਭਾਜਪਾ ਵਾ, ਕਾਂਗਰਸ ਆ ਜਾਂ ਵਾਰਸ ਪੰਜਾਬ ਦੇ ਆ, ਅਕਾਲੀ ਦਲ, ਉਹ 30% ਵੋਟ ਉਹਨਾਂ ਦੇ ਵਿੱਚ ਵੰਡੀ ਜਾਂਦੀ।
ਕਿਹੜੀ ਪਾਰਟੀ ਦਾ ਜਿਹੜਾ ਜ਼ਿਆਦਾ ਜ਼ੋਰ ਇਸ ਵਾਰ ਨਜ਼ਰ ਆ ਰਿਹਾ?
ਆਮ ਆਦਮੀ ਪਾਰਟੀ ਦਾ ਹੀ ਸਭ ਤੋਂ ਜ਼ਿਆਦਾ ਮਤਲਬ ਵੇਖਣ ਦੇ ਆ, ਪ੍ਰਚਾਰ ਵੀ ਇਹਨਾਂ ਦਾ ਵਾ, ਘਰ ਘਰ ਜਾ ਰਹੇ ਆ, ਹਰ ਕਿਸੇ ਬੰਦੇ ਨੂੰ ਨਾਲ ਲੈ ਕੇ ਚੱਲ ਰਹੇ ਆ। ਉਹ ਜੀ ਜਨਤਾ ਵੇਂਦੀ ਆ ਵੀ ਆਪਣਾ ਵਿਕਾਸ ਕਿੰਨੇ ਕੀਤਾ, ਹਰ ਪਿੰਡ ਦੇ ਵਿੱਚ ਸੜਕਾਂ, ਗਲੀਆਂ, ਨਾਲੀਆਂ, ਇੱਥੋਂ ਤੱਕ ਕਿ ਆਪ ਜਾ ਕੇ ਐਮਐਲਏ ਸਾਹਿਬ, ਆਪ ਆਪਣੇ ਟਰਾਂਸਪੋਰਟ ਮੰਤਰੀ ਭੁੱਲਰ ਸਾਹਿਬ ਆ, ਆਪਣਾ ਹਰਮੀਤ ਸਿੰਘ ਸੰਧੂ ਸਾਹਿਬ ਆ, ਇਹਨਾਂ ਨਾਲ ਇਕੱਲੇ ਇਕੱਲੇ ਬੰਦੇ ਦੇ ਇਕੱਲੇ ਇਕੱਲੇ ਘਰ ਜਾ ਕੇ ਆਪ, ਹੁਣ ਨਹੀਂ ਪਹਿਲਾਂ ਤੋਂ ਹੀ ਮਤਲਬ ਜਿਹੜੇ ਆ ਆਮ ਲੋਕਾਂ ਦੇ ਨਾਲ ਵਿਚਰ ਕੇ ਉਹਨਾਂ ਦਾ ਦੁੱਖ ਸੁੱਖ ਸੁਣਦੇ ਆ। ਪਹਿਲਾਂ ਅੱਜ ਤੋਂ 5-7 ਸਾਲ ਪਹਿਲਾਂ ਜਦੋਂ ਅਸੀਂ ਐਮਐਲਏ ਸੀ, ਉਹ ਮਿਲਦੇ ਨਹੀਂ ਹੁੰਦੇ, ਕੋਠੀਆਂ ਬਾਹਰ ਲੋਕੀ ਖੜੇ ਕਰਕੇ ਆ। ਹੁਣ ਜਾਓ ਭੁੱਲਰ ਸਾਹਿਬ ਨੂੰ ਮਿਲਣਾ, ਕੋਈ ਵੀ ਗੱਲ ਨਾਲ ਆ ਕੇ ਖੜਦੇ ਆ ਤੇ ਕਿਤੇ ਵੀ ਗੱਲ ਉਸੇ ਸਰਕਾਰੀ ਦਰਬਾਰੇ ਉਹਨਾਂ ਦੀ ਪਹੁੰਚਾਉਂਦੇ ਆ। ਆਹ ਸੰਧੂ ਸਾਹਿਬ ਵੀ ਇਦਾਂ ਹੀ ਆ।
ਜਿਹੜੀਆਂ ਜਿਮਨੀ ਚੋਣਾਂ ਹੋ ਰਹੀਆਂ ਨੇ ਸਰ, ਕਿਵੇਂ ਵੇਖਦੇ ਹੋ ਵੀ ਕਿਹੜੀ ਪਾਰਟੀ ਦੀ ਜਿਹੜੀ ਜ਼ਿਆਦਾ ਬਹੁਮਤ ਲੱਗਦੀ ਹੈ ਜਾਂ ਕਿਹੜੀ ਪਾਰਟੀ ਦਾ ਦਬਦਬਾ ਇਸ ਵਾਰੀ ਜ਼ਿਆਦਾ ਦੇਖਣ ਨੂੰ ਨਜ਼ਰ ਆ ਰਿਹਾ?
ਦੇਖੋ ਜੀ, ਇਹ ਜਿਮਨੀ ਚੋਣ ਦੇ ਵਿੱਚ ਜੋ ਮੈਂ ਰੋਡ ਦੇ ਉੱਤੇ ਜੋ ਇਹਨਾਂ ਦਾ ਚੋਣ ਪ੍ਰਚਾਰ ਵੇਖਿਆ, ਉਸ ਹਿਸਾਬ ਨਾਲ ਮੈਨੂੰ ਲੱਗਦਾ ਵੀ ਆਮ ਆਦਮੀ ਪਾਰਟੀ ਦਾ ਇੱਥੇ ਬਹੁਤ ਜ਼ਿਆਦਾ ਜ਼ੋਰ ਹੈ। ਬਾਕੀ ਲੋਕੀ ਵੀ ਹੁਣ ਸਮਝਦਾਰ ਹੋ ਗਏ ਨੇ, ਅਵੇਅਰ ਨੇ ਮੋਬਾਈਲ ਦੇ ਥਰੂ ਵੀ, ਉਹਨਾਂ ਨੂੰ ਵੀ ਪਤਾ ਜੇ ਇਲਾਕੇ ਦੀ ਡਿਵੈਲਪਮੈਂਟ ਕਰਨੀ ਹੈ ਤੇ ਆਪਾਂ ਕਿਹਨੂੰ ਵੋਟ ਪਾਣੀ ਹੈ। ਲੋਕੀ ਵੀ ਜ਼ਿਆਦਾ ਅਵੇਅਰ ਨੇ ਇਸ ਚੀਜ਼ ਨੂੰ।
ਤਾਂ ਜਿਸ ਤਰੀਕੇ ਨਾਲ ਲਗਾਤਾਰ ਤਰਨਤਾਰਨ ਵਿਖੇ ਮੌਜੂਦ ਹਾਂ, ਜਿੱਥੇ ਜਿਮਨੀ ਚੋਣਾਂ ਜਿਹੜੀਆਂ ਨੇ ਹੋਣ ਜਾ ਰਹੀਆਂ ਨੇ ਤੇ ਜਿਹੜਾ ਚੋਣ ਮੈਦਾਨ ਆ ਕਾਫੀ ਭਖਿਆ ਹੋਇਆ ਨਜ਼ਰ ਆਉਂਦਾ। ਤਾਂ ਅੱਜ ਲੋਕਾਂ ਦੇ ਵਿੱਚ ਵਿਚਰਦੇ ਆ ਵੀ ਉਹਨਾਂ ਨੂੰ ਪੁੱਛਦੇ ਆ ਵੀ ਕਿਸ ਤਰੀਕੇ ਦੀ ਉਹਨਾਂ ਦੀ ਓਪੀਨੀਅਨ ਰਹਿਣ ਵਾਲੀ ਹੈ। ਤਾਂ ਬਾਈ ਜੀ, ਕਿਵੇਂ ਵੇਖਦੇ ਹੋ ਵੀ ਜਿਮਨੀ ਚੋਣਾਂ ਹੋ ਰਹੀਆਂ ਨੇ ਤਰਨਤਾਰਨ ਦੇ ਵਿੱਚ ਤੇ ਕੀ ਲੱਗਦਾ ਹੈ ਵੀ ਕਿਹੜੀ ਪਾਰਟੀ ਦੀ ਜਿਹੜਾ ਜ਼ਿਆਦਾ ਜ਼ੋਰ ਇਸ ਵਾਰੀ ਨਜ਼ਰ ਆ ਰਿਹਾ?
ਜੋ ਲੋਕਾਂ ਨੂੰ ਪੁੱਛ ਕੇ ਜਾਂ ਕਿ ਸ਼ੌਪ ਵਾਲੇ ਨੂੰ ਪੁੱਛੀ ਜਾਂ ਕਿ ਇੱਥੇ ਤਾਂ ਇੱਕ ਤਰਫਾ ਹੀ ਮੁਕਾਬਲਾ ਜਾਪਦਾ। ਜਿਹਨੂੰ ਵੀ ਪੁੱਛੀਦਾ ਉਹ ਇਹ ਕਹਿ ਰਿਹਾ ਕਿ ਹਰਮੀਤ ਸਿੰਘ ਸੰਧੂ ਜਾਂ ਇੱਕ ਤਰਫਾ ਜਿੱਤ ਰਿਹਾ ਕਿ ਬਹੁਤ ਜ਼ਿਆਦਾ ਪ੍ਰਚਾਰ ਆਪਦੇ ਵਰਕਰਾਂ ਨੇ ਜਾਂ ਆਪਦੇ ਲੀਡਰ ਨਾਲ ਕੀਤਾ ਕਿ ਇੱਕ ਮੁਕਾਬਲਾ ਜਿਹੜਾ ਇੱਕ ਤਰਫਾ ਹੀ ਕਰਤਾ, ਕੋਈ ਵੀ ਪਾਰਟੀ ਜਿਹੜੀ ਮੁਕਾਬਲੇ ਦੇ ਵਿੱਚ ਨਹੀਂ ਰਹੀ।
ਬਾਕੀ ਪਾਰਟੀਆਂ ਨੂੰ ਕਿਵੇਂ ਵੇਖਦੇ ਹੋ ਵੀ ਪ੍ਰਚਾਰ ਉਹਨਾਂ ਨੇ ਵੀ ਕੀਤਾ ਤਾਂ ਉਹਨਾਂ ਦਾ ਕੀ ਉਸ ਤਰੀਕੇ ਨਾਲ ਜਿਹੜਾ ਸਿੱਕਾ ਇਸ ਵਾਰ ਚੱਲਿਆ ਨਹੀਂ ਹੈ ਜਾਂ ਲੋਕ ਸਿੱਕਾ ਚੱਲਣ ਨਹੀਂ ਦੇਣਾ ਚਾਹੁੰਦੇ?
ਪਤਾ ਨਹੀਂ, ਜੋ ਸਾਡੇ ਹਿਸਾਬ ਨਾਲ ਜੋ ਸਾਡਾ ਹੈ ਆਪਣੀ ਸੋਚ, ਉਹਦੇ ਅਨੁਸਾਰ 70% ਜੋ ਵੋਟ ਹੈ ਉਹ ਹਰਮੀਤ ਸਿੰਘ ਵੱਲ ਹੈ। ਜਿਹੜੀ 30% ਵੋਟ ਆ ਉਹ ਬਾਕੀ ਤਿੰਨ ਚਾਰ ਪਾਰਟੀਆਂ ਆਪ ਦੂਜੇ ਲਾ ਲਓ, ਭਾਜਪਾ ਵਾ, ਕਾਂਗਰਸ ਆ ਜਾਂ ਵਾਰਸ ਪੰਜਾਬ ਦੇ ਆ, ਅਕਾਲੀ ਦਲ, ਉਹ 30% ਵੋਟ ਉਹਨਾਂ ਦੇ ਵਿੱਚ ਵੰਡੀ ਜਾਣੀ ਹੈ। ਜਿਹੜੀ 70% ਵੋਟ ਆ ਉਹ ਆਪ ਨੂੰ ਹੀ ਪੈਣੀ ਹੈ।
ਲੋਕ ਕਹਿੰਦੇ ਸੀਗੇ ਵੀ ਮਾਨ ਸਰਕਾਰ ਜਿਹੜੀ ਹੈ ਹੁਣ ਪਿੰਡਾਂ ਦੇ ਵਿੱਚ ਨਹੀਂ ਨਜ਼ਰ ਆਊਗੀ, ਪਰ ਤੁਸੀਂ ਕਿਵੇਂ ਵੇਖਦੇ ਹੋ, ਪਿੰਡ ਵਾਲੇ ਐਤਕੀ ਜਿਹੜੀ ਹੈ ਝੋਲੀ ਪਾਉਣਗੇ ਸੀਟ ਆਹ ਵਾਲੀ ਤਰਨਤਾਰਨ ਦੀ?
ਜੀ, ਅਸੀਂ ਪਿੰਡ ਤੋਂ ਹੀ ਆ, ਪਿੰਡ ਤੋਂ ਹੀ ਆਏ ਆ, ਸ਼ਹਿਰ ਆਏ ਆ, ਪਰ ਸਾਡੇ ਪਿੰਡਾਂ 'ਚ ਜੋ ਵੇਖੀ ਤੇ ਰੁਝਾਨ ਉਹ ਆਪ ਵਾਲੀ ਆ। ਜੋ ਮੇਨ ਧੜੇ ਆ ਪਿੰਡਾਂ ਦੇ ਸਾਰੇ ਉਹ ਆਪ ਵਾਲੀ ਆ। ਹਾਂ, ਵੋਟ ਹੈਗੀ ਆ ਦੂਜਿਆਂ ਕੋਈ 10% ਲਾ ਲਓ, ਕਿਸੇ ਕੋ 5 ਹੋਊ। ਜਿਹੜੀ ਮੇਨ ਵੋਟ ਆ ਪਿੰਡਾਂ ਦੀ ਉਹ ਸਾਰੀ ਅਜੇ ਵੀ ਜਿਹੜੀ ਆ ਉਹ ਭਗਵੰਤ ਸਿੰਘ ਮਾਨ ਵੱਲ ਲਾ ਲਓ, ਹਰਮੀਤ ਸਿੰਘ ਸੰਧੂ ਵੱਲ ਹੀ।
ਤਾਂ ਲਗਾਤਾਰ ਲੋਕਾਂ ਨਾਲ ਵਿਚਰਦੇ ਪਿਆਂ ਦਾ ਗੱਲਬਾਤ ਕਰਦੇ ਆਂ। ਬਾਈ ਜੀ, ਚੋਣਾਂ ਹੋਣ ਜਾ ਰਹੀਆਂ ਨੇ ਤਰਨਤਾਰਨ ਦੇ ਵਿਖੇ, ਤਾਂ ਕਿਵੇਂ ਵੇਖਦੇ ਹੋ ਵੀ ਕਿਹੜੀ ਪਾਰਟੀ ਦਾ ਜਿਹੜਾ ਜ਼ਿਆਦਾ ਜ਼ੋਰ ਇਸ ਵਾਰ ਨਜ਼ਰ ਆ ਰਿਹਾ?
ਆਮ ਆਦਮੀ ਪਾਰਟੀ ਦਾ ਹੀ ਸਭ ਤੋਂ ਜ਼ਿਆਦਾ ਮਤਲਬ ਵੇਖਣ ਦੇ ਆ, ਪ੍ਰਚਾਰ ਵੀ ਇਹਨਾਂ ਦਾ ਵਾ, ਘਰ ਘਰ ਜਾ ਰਹੇ ਆ, ਹਰ ਕਿਸੇ ਬੰਦੇ ਨੂੰ ਨਾਲ ਲੈ ਕੇ ਚੱਲ ਰਹੇ ਆ। ਬਾਕੀ ਜੀ ਵੇਖੋ ਜੀ, ਜਨਤਾ ਵੇਂਦੀ ਆ ਵੀ ਆਪਣਾ ਵਿਕਾਸ ਕਿੰਨੇ ਕੀਤਾ। ਵੇਖੋ, ਹਰ ਪਿੰਡ ਦੇ ਵਿੱਚ ਸੜਕਾਂ, ਗਲੀਆਂ, ਨਾਲੀਆਂ, ਇੱਥੋਂ ਤੱਕ ਕਿ ਆਪ ਜਾ ਕੇ ਐਮਐਲਏ ਸਾਹਿਬ, ਆਪ ਆਪਣੇ ਟਰਾਂਸਪੋਰਟ ਮੰਤਰੀ ਭੁੱਲਰ ਸਾਹਿਬ ਆ, ਆਪਣਾ ਹਰਮੀਤ ਸਿੰਘ ਸੰਧੂ ਸਾਹਿਬ ਆ, ਇਹਨਾਂ ਨਾਲ ਇਕੱਲੇ ਇਕੱਲੇ ਬੰਦੇ ਦੇ ਇਕੱਲੇ ਇਕੱਲੇ ਘਰ ਜਾ ਕੇ ਆਪ, ਹੁਣ ਨਹੀਂ ਪਹਿਲਾਂ ਤੋਂ ਹੀ ਮਤਲਬ ਜਿਹੜੇ ਆ ਆਮ ਲੋਕਾਂ ਦੇ ਨਾਲ ਵਿਚਰ ਕੇ ਉਹਨਾਂ ਦਾ ਦੁੱਖ ਸੁੱਖ ਸੁਣਦੇ ਆ।
ਹੂੰ
ਪਹਿਲਾਂ ਅੱਜ ਤੋਂ 5-7 ਸਾਲ ਪਹਿਲਾਂ ਜਦੋਂ ਅਸੀਂ ਐਮਐਲਏ ਸੀ, ਉਹ ਮਿਲਦੇ ਨਹੀਂ ਹੁੰਦੇ, ਕੋਠੀਆਂ ਬਾਹਰ ਲੋਕੀ ਖੜੇ ਕਰਕੇ ਆ। ਹੁਣ ਜਾਓ ਭੁੱਲਰ ਸਾਹਿਬ ਨੂੰ ਮਿਲਣਾ, ਕੋਈ ਵੀ ਗੱਲ ਨਾਲ ਆ ਕੇ ਖੜਦੇ ਆ ਤੇ ਕਿਤੇ ਵੀ ਗੱਲ ਉਸੇ ਸਰਕਾਰੀ ਦਰਬਾਰੇ ਉਹਨਾਂ ਦੀ ਪਹੁੰਚਾਉਂਦੇ ਆ।
ਅ, ਹੂੰ
ਸੰਧੂ ਸਾਹਿਬ ਵੀ ਇਦਾਂ ਹੀ ਆ ਵੀ ਇਹਨਾਂ ਕੋਲ ਕੋਈ ਵੀ ਮਸਲਾ ਲੈ ਕੇ ਜਾਓ, ਉਸੇ ਵੇਲੇ ਹੀ ਜਿੱਥੇ ਮਸਲਾ ਹੱਲ ਹੋਣਾ ਉੱਥੇ ਕਰਵਾਉਂਦੇ ਆ। ਤੇ ਲੋਕਾਂ ਨੂੰ ਕੀ ਚਾਹੀਦਾ ਵੀ ਐਮਐਲਏ ਆਮ ਲੋਕਾਂ ਦਾ ਐਮਐਲਏ ਆ ਤੇ ਆਮ ਗੱਲ ਸਾਡੀ ਸੁਣੇ, ਬਸ ਇਹ ਆਮ ਲੋਕਾਂ ਦੀ ਸਰਕਾਰ ਆ ਤੇ ਇਹਨਾਂ ਦੀ ਜਿੱਤ ਆ।
ਬਿਲਕੁਲ। ਬਾਕੀ ਸਰਕਾਰਾਂ ਵੀ ਤੁਸੀਂ ਹੰਢਾਈਆਂ ਹੋਣਗੀਆਂ ਪਹਿਲਾਂ, ਕਿਉਂਕਿ ਬਾਕੀ ਪਾਰਟੀਆਂ ਇੱਥੇ ਰਹੀਆਂ ਨੇ, ਤਾਂ ਉਹਨਾਂ ਦਾ ਜੇਕਰ ਕਾਰਜਕਾਲ ਦੀ ਗੱਲ ਕੀਤੀ ਜਾਵੇ ਤੇ ਆਹ ਵਾਲੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਕਿਹੜਾ ਤੁਹਾਨੂੰ ਜ਼ਿਆਦਾ ਵਧੀਆ ਲੱਗਦਾ?
ਵੇਖੋ ਜੀ, ਲੋਕਾਂ ਨੇ ਆਪਣਾ ਵੇਖਣਾ ਵਾ, ਵਿਕਾਸ ਹੀ ਵੇਖਣਾ ਵਾ ਵੀ ਕਿਹੜਾ ਸਾਡੀ ਗੱਲ ਸੁਣਦਾ ਵਾ।
ਹੂੰ
ਜਿਹੜਾ ਗੱਲ ਨਹੀਂ ਸੁਣਦਾ ਉਹਨੂੰ ਲੋਕਾਂ ਨੇ ਨਕਾਰਤਾ ਵਾ, ਤੇ ਜਿਹੜੇ ਗੱਲ ਸੁਣਦੇ ਆ ਘਰ ਘਰ ਜਾ ਕੇ ਉਹਨਾਂ ਨੂੰ ਲੋਕਾਂ ਨੇ ਲੈਣ ਦਾ ਵਾ।
ਹੂੰ
ਤੇ 27 ਚ ਵੀ ਮੈਨੂੰ ਲੱਗਦਾ ਇਹਨਾਂ ਦੀ ਵੱਡੀ ਜਿੱਤ ਹੋਊਗੀ।
ਤੇ ਇੱਕ ਤਰਫਾ ਮੁਕਾਬਲਾ ਲੱਗਦਾ?
ਇੱਕ ਤਰਫਾ ਮੁਕਾਬਲਾ 70 ਤੋਂ 80% ਵੋਟਾਂ ਦਾ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਸਾਹਿਬ ਨਾਲ ਵਾ।
ਠੀਕ।
ਜਿੱਥੇ ਚੱਲ ਜਾਓ ਉੱਥੇ ਹੀ ਝੰਡੇ ਇਹਨਾਂ ਦੇ, ਗੱਲਬਾਤ ਇਹਨਾਂ ਦੀ, ਸਟਿੱਕਰ ਇਹਨਾਂ ਦੀ।
ਹੂੰ
ਜੇ ਕਿ ਚੌਂ ਬੰਦਿਆਂ ਨੂੰ ਪੁੱਛ ਲਈਏ, ਉੱਦਾਂ ਹੀ ਆਮ ਆਪਾਂ ਪਿੰਡਾਂ 'ਚ ਪੁੱਛ ਲੈਂਦੇ ਆ, ਤਾਂ ਸਾਰੇ ਹੀ ਇਹਨਾਂ ਦੀ ਹਵਾ ਚੱਲਣ ਦੀ ਚਾਰ ਚੁਫੇਰੇ।
ਹਾਂ। ਲੋਕਾਂ ਦਾ ਜਿਹੜਾ ਕੀ ਹੈ ਵਿਚਾਰ ਸਾਂਝੇ ਹੋਏ ਕਰਦੇ ਆ ਵੀ ਕਿਵੇਂ ਜਿਹੜੇ ਨੇ ਇਸ ਵਾਰੀ ਚੋਣ ਜਾਂ ਜਿਹੜੇ ਪ੍ਰਚਾਰ ਹੋ ਰਹੇ ਨੇ, ਜਿਮਨੀ ਚੋਣਾਂ ਨੇ ਤਰਨਤਾਰਨ ਦੇ ਵਿੱਚ, ਤਾਂ ਸਰ ਕਿਵੇਂ ਵੇਖਦੇ ਹੋ ਵੀ ਕਿਵੇਂ ਦੇ ਚੋਣ ਪ੍ਰਚਾਰ ਰਹੇ ਨੇ, ਤੁਹਾਡਾ ਕਿਹੜੀ ਪਾਰਟੀ ਵੱਲ ਵੱਧ ਰੁਝਾਨ ਰਿਹਾ? ਅਸੀਂ ਨਹੀਂ ਚਾਹੁੰਦੇ ਵੀ ਤੁਸੀਂ ਆਪਣੀ ਕੋਈ ਪਰਸਨਲ ਰਾਏ ਦੱਸੋ, ਪਰ ਇੱਕ ਉੱਦਾਂ ਪੁੱਛਣਾ ਚਾਹਾਂਗੇ ਕਿ ਪਬਲਿਕ ਤੌਰ ਦੇ ਉੱਤੇ ਵੀ ਲੋਕਾਂ ਨੂੰ ਕੌਣ ਪਸੰਦ ਆ ਰਿਹਾ ਇਸ ਵਾਰ?
ਅਸਲੀ ਬੜੇ ਮੈਂ ਤਾਂ ਅਫਸੋਸ ਦੀ ਗੱਲ ਕਹੂੰਗਾ ਵੀ ਜਿਹੜੀ ਜਿਮਨੀ ਚੋਣ ਆ, ਚਲੋ ਇੱਕ ਡਾਕਟਰ ਸਾਹਿਬ ਦੀ ਮੌਤ ਦੇ ਨਾਲ ਉਹ ਹੋਇਆ ਜਿਹੜਾ ਨਹੀਂ ਸੀ ਹੋਣਾ ਚਾਹੀਦਾ, ਪਰ ਉਹਦੇ ਵਿੱਚ ਜਿੱਥੇ ਸਰਕਾਰਾਂ 'ਤੇ ਬੋਝ ਪੈਂਦਾ ਵਾ, ਜਿੱਥੇ ਲੋਕਾਂ 'ਤੇ ਵੀ ਬੋਝ ਪੈਂਦਾ ਵਾ, ਕਿਉਂਕਿ ਲੋਕਾਂ ਦਾ ਜਿਮਨੀ ਚੋਣ ਦੇ ਵਿੱਚ ਹੁਣ ਅਸੀਂ ਵੇਖਿਆ ਇੱਥੇ ਜੇ ਆਪਾਂ ਜਨਰਲ ਗੱਲ ਕਰੀਏ, ਕਿਸੇ ਪਾਰਟੀ ਨਾਲ ਗੱਲ ਕਰੀਏ, ਤੇ ਜਿਵੇਂ ਸਾਰਿਆਂ ਪਾਰਟੀਆਂ ਦੇ ਸਾਰੇ ਪੰਜਾਬ ਦੇ ਜਿੰਨੇ ਵਰਕਰ ਆ, ਲੀਡਰ ਆ, ਉਹ ਸਾਰੇ ਇੱਥੇ ਆ ਕੇ ਬੈਠੇ ਆ, ਜਿੱਥੇ ਆਮ ਜਨਤਾ ਨੂੰ ਜਿੱਥੇ ਪਰੇਸ਼ਾਨੀ ਹੁੰਦੀ ਆ, ਪਰ ਮਜਬੂਰੀਆਂ ਬਣ ਜਾਂਦੀਆਂ ਵਾ ਚੋਣ ਕਮਿਸ਼ਨ ਦੀਆਂ, ਸਰਕਾਰ ਦੀਆਂ, ਕਿਉਂਕਿ ਜਿਹੜੀ ਸੀਟ ਖਾਲੀ ਹੋਈ ਉਹਨੂੰ ਤਾਂ ਭਰਨਾ ਤਾਂ ਹੈਗਾ ਹੀ ਆ।
ਹੂੰ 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 ਹੂੰ
ਬਾਕੀ ਜੇ ਵੋਟਾਂ ਦਾ ਰੁਝਾਨ ਵੇਖੀਏ ਤਾਂ ਪਰ ਜਿਹਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਥੋੜ੍ਹਾ ਜਿਹਾ ਜਿਹੜਾ ਰੁਝਾਨ ਉਹ ਜ਼ਿਆਦਾ ਲੱਗਦਾ, ਕਿਉਂਕਿ ਉਹਦੇ ਵਿੱਚ ਜਿੰਨੇ ਕੰਮ ਇਹਨਾਂ ਕੀਤੇ ਆ ਨਾ, ਖਾਸ ਕਰਕੇ ਜਿਹੜੇ ਸ਼ਹਿਰਾਂ ਵਿੱਚ ਬਿਜਲੀ ਫ੍ਰੀ ਹੋ ਗਈ, ਉਹ ਤਾਂ ਲੋਕਾਂ 'ਚ ਆਮ ਜਦੋਂ ਸ਼ਹਿਰੀਆਂ ਨਾਲ ਦੁਕਾਨਦਾਰ ਨਾਲ ਗੱਲ ਕਰਦੇ, ਯਾਰ ਕੁਛ ਤਾਂ ਸਹੂਲਤ ਮਿਲੀ ਹੈ ਨਾ।
ਹੂੰ ਹੂੰ
ਬਾਕੀ ਜਿਹੜੀ ਸਕੂਲਾਂ ਦੀ ਨਾਲ ਸ਼ੁਰੂਆਤ ਕੀਤੀ ਹੈ ਨਾ, ਉਹਦੇ ਵਿੱਚ ਤਕਰੀਬਨ ਕਾਫੀ ਜਿਹੜੇ ਪ੍ਰਾਈਵੇਟ ਸਕੂਲਾਂ 'ਚ ਬੱਚੇ ਢਾਹ ਢਾਹ ਕੇ ਲੋਕੀ ਜਿਹੜੇ ਇੱਧਰ ਪਾ ਰਹੇ ਆ, ਉਹਦਾ ਵੀ ਲੋਕਾਂ ਨੂੰ ਬੈਨੀਫਿਟ ਹੋਇਆ। ਉਹਦਾ ਕਰਕੇ ਵੀ ਲੋਕ ਲੱਗਦਾ ਵੀ ਆਮ ਆਦਮੀ ਪਾਰਟੀ ਥੋੜ੍ਹਾ ਜਿਹਾ ਵੋਟ ਜਿਹੜੀ ਵੱਧ ਦੇਣਗੇ।
ਹੂੰ ਕੀ ਲੱਗਦਾ ਵੀ ਲੋਕ ਜਿਹੜੇ ਨੇ ਬਾਕੀ ਪਾਰਟੀਆਂ ਤੋਂ ਹੁਣ ਨਾਰਾਜ਼ ਨਜ਼ਰ ਆਉਂਦੇ ਨੇ ਜਾਂ ਇਹਨਾਂ ਦਾ ਪ੍ਰਚਾਰ ਜ਼ਿਆਦਾ ਤਾਂ ਲੋਕ ਇਹਨਾਂ ਨੂੰ ਪਸੰਦ ਕਰ ਰਹੇ ਨੇ?
ਨਹੀਂ, ਨਾਰਾਜ਼ਗੀ ਨਹੀਂ ਆਪਾਂ ਇਸਕੋ ਕਹਿ ਸਕਦੇ। ਲੋਕ ਜੁੜੇ ਹੁੰਦੇ ਆ ਆਪਣੇ ਆਪਣੇ ਗਰੁੱਪ ਨਾਲ, ਆਪਣੀ ਆਪਣੀ ਪਾਰਟੀ ਨਾਲ ਜੁੜੇ ਹੁੰਦੇ ਆ, ਪਰ ਜਿੱਥੇ ਜਦੋਂ ਸਰਕਾਰ ਦੀ ਲੋੜ ਪੈਂਦੀ ਹੈ ਨਾ, ਕਿਸੇ ਵੀ ਕੰਮ ਧੰਦਾ ਕਰਾਉਣ ਲਈ ਸਰਕਾਰ ਦੀ ਲੋੜ ਪੈਂਦੀ ਆ, ਤੇ ਹਰ ਬੰਦਾ ਪਹਿਲ ਦਿੰਦਾ ਵਾ ਯਾਰ ਪਹਿਲੋਂ ਉਹਦਾ ਜਿਹੜਾ ਕੈਂਡੀਡੇਟ ਜਿਤਾਇਆ ਜਾਵੇ, ਤਾਂ ਕਿ ਜਿਹੜੀਆਂ ਸਾਡੀਆਂ ਕੋਈ ਗਲੀ ਮੁਹੱਲੇ ਦਾ ਕੋਈ ਕੰਮ ਰਹਿੰਦਾ ਵਾ, ਕੋਈ ਮੰਨ ਲਓ ਕੋਈ ਹਸਪਤਾਲਾਂ ਦਾ ਕੰਮ ਆ, ਕੋਈ ਸਕੂਲਾਂ ਦਾ ਕੰਮ ਆ, ਤਾਂ ਕਿ ਉਹ ਪਹਿਲ ਦੇ ਪੱਧਰ ਜਿਹੜਾ ਅਸੀਂ ਮਤਲਬ ਪਹਿਲ ਦੇ ਆਧਾਰ 'ਤੇ ਅਸੀਂ ਕਰਾ ਸਕੀਏ।
ਹੂੰ
ਇਹ ਵੀ ਇੱਕ ਜਿਹੜਾ ਸਰਕਾਰ ਦਾ ਕੈਂਡੀਡੇਟ ਹੁੰਦਾ ਵਾ, ਉਹਨੂੰ ਵੋਟ ਮਿਲਣ ਦੇ ਚਾਂਸ ਹੁੰਦੇ ਆ।
ਠੀਕ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ।
ਤਾਂ ਜਿਵੇਂ ਲਗਾਤਾਰ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਤਾਂ ਰਾਏ ਜਾਣਦੇ ਹਾਂ ਵੀ ਕਿਸ ਤਰੀਕੇ ਦੇ ਜਿਹੜੇ ਇਸ ਵਾਰ ਜਿਹੜੀਆਂ ਜਿਮਨੀ ਚੋਣਾਂ ਹੋ ਰਹੀਆਂ ਨੇ, ਸਰ ਕਿਵੇਂ ਵੇਖਦੇ ਹੋ ਵੀ ਕਿਹੜੀ ਪਾਰਟੀ ਦੀ ਜਿਹੜੀ ਜ਼ਿਆਦਾ ਬਹੁਮਤ ਲੱਗਦੀ ਹੈ ਜਾਂ ਕਿਹੜੀ ਪਾਰਟੀ ਦਾ ਦਬਦਬਾ ਇਸ ਵਾਰੀ ਜ਼ਿਆਦਾ ਦੇਖਣ ਨੂੰ ਨਜ਼ਰ ਆ ਰਿਹਾ?
ਦੇਖੋ ਜੀ, ਇਹ ਜਿਮਨੀ ਚੋਣ ਦੇ ਵਿੱਚ ਜੋ ਮੈਂ ਰੋਡ ਦੇ ਉੱਤੇ ਜੋ ਇਹਨਾਂ ਦਾ ਚੋਣ ਪ੍ਰਚਾਰ ਵੇਖਿਆ, ਉਸ ਹਿਸਾਬ ਸਿਰ ਮੈਨੂੰ ਲੱਗਦਾ ਵੀ ਆਮ ਆਦਮੀ ਪਾਰਟੀ ਦਾ ਇੱਥੇ ਬਹੁਤ ਜ਼ਿਆਦਾ ਜ਼ੋਰ ਹੈ। ਬਾਕੀ ਲੋਕੀ ਵੀ ਹੁਣ ਸਮਝਦਾਰ ਹੋ ਗਏ ਨੇ, ਅਵੇਅਰ ਨੇ ਮੋਬਾਈਲ ਦੇ ਥਰੂ ਵੀ, ਉਹਨਾਂ ਨੂੰ ਵੀ ਪਤਾ ਜੇ ਇਲਾਕੇ ਦੀ ਡਿਵੈਲਪਮੈਂਟ ਕਰਨੀ ਹੈ ਤੇ ਆਪਾਂ ਕਿਹਨੂੰ ਵੋਟ ਪਾਣੀ ਹੈ।
ਹੂੰ
ਲੋਕੀ ਵੀ ਜ਼ਿਆਦਾ ਅਵੇਅਰ ਨੇ ਇਸ ਚੀਜ਼ ਨੂੰ। ਬਾਕੀ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਕੈਂਡੀਡੇਟ, ਉਹਦੀ ਪਰਸਨਲ ਪਕੜ ਬਹੁਤ ਸੋਲਿਡ ਹੈ।
ਹੂੰ
ਤੇ ਬਾਕੀ ਜਿਹੜੀਆਂ ਗਰੰਟੀਆਂ ਅਰਵਿੰਦ ਕੇਜਰੀਵਾਲ ਜੀ ਨੇ ਦਿੱਤੀਆਂ, ਜਿਵੇਂ ਬਿਜਲੀ ਦਾ ਹੋ ਗਿਆ ਕੰਮ, ਯੂਨਿਟ ਫ੍ਰੀ, ਹੋਰ ਵੀ ਜਿਹੜੀਆਂ ਗਰੰਟੀਆਂ ਦਿੱਤੀਆਂ, ਮੇਰੇ ਖਿਆਲ ਆ ਉਹਦੇ ਹਿਸਾਬ ਸਿਰ ਲੋਕੀ ਬੜੇ ਕਲੋਜ਼ ਨੇ ਆਮ ਆਦਮੀ ਪਾਰਟੀ ਤੋਂ। ਲੋਕੀ ਸਮਝਦੇ ਨੇ ਕਿਤੇ ਨਾ ਕਿਤੇ ਆਪਾਂ ਕਿਤੇ ਉਹ ਹੋਰ ਗਲਤੀ ਨਾ ਕਰ ਬੈਠੀਏ, ਇੱਥੋਂ ਦੇ ਮਾਹੌਲ ਪਹਿਲੇ ਵੀ ਟਾਈਮ 'ਚ ਬੜਾ ਖਰਾਬ ਰਿਹਾ।
ਹੂੰ
ਠੀਕ ਹੈ, ਉਹ ਹਰ ਕਿਸੇ ਨੇ ਆਪਣਾ ਪ੍ਰਚਾਰ ਕਰਨਾ, ਆਮ ਆਦਮੀ ਪਾਰਟੀ ਨੇ ਆਪਣਾ ਕੀਤਾ, ਉਹਨਾਂ ਨੇ ਆਪਣਾ ਕਰਨਾ। ਲੋਕੀ ਸਮਝਦਾਰ ਨੇ, ਵੋਟ ਆਮ ਆਦਮੀ ਪਾਰਟੀ ਨੂੰ ਪੈਣ ਵਾਲੀ ਹੈ।
ਹੂੰ ਤੇ ਜੇਕਰ ਉੱਦਾਂ ਰਾਏ ਦੀ ਗੱਲ ਕੀਤੀ ਜਾਵੇ, ਲੋਕਾਂ ਨਾਲ ਤੁਸੀਂ ਵਿਚਰਦੇ ਹੋ ਜਾਂ ਗੱਲਬਾਤ ਕਰਦੇ ਹੋ, ਉਸੇ ਨਾਲ ਕਿਤੇ ਸੱਥ 'ਚ ਬੈਠੇ ਹੋ, ਤਾਂ ਕਿਸ ਪਾਰਟੀ ਦੀ ਚਰਚਾ ਜਿਹੜੀ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ, ਕਹਿ ਲਓ ਕਿਸ ਪਾਰਟੀ ਨੂੰ ਜਿਹੜੇ ਲੋਕ ਨੇ ਉਹ ਜ਼ਿਆਦਾ ਦਿਲੋਂ ਪਸੰਦ ਕਰਦੇ ਹੋਏ ਨਜ਼ਰ ਆਉਂਦੇ ਆ?
ਦੇਖੋ ਜੀ, ਇੱਕ ਤੇ ਭਗਵੰਤ ਮਾਨ ਦੀਆਂ ਗੱਲਾਂ ਨੂੰ ਬਹੁਤ ਸੀਰੀਅਸ ਲੈਂਦੇ ਨੇ, ਠੀਕ ਹੈ, ਅਤੇ ਦੂਸਰਾ ਉਹਨਾਂ ਨੂੰ ਵੀ ਪਤਾ ਹੈ ਵੀ ਦਿੱਲੀ ਦੇ ਵਿੱਚ ਇੰਨੇ ਸਾਲ ਉਹਨਾਂ ਨੇ ਰਾਜ ਕੀਤਾ ਕੇਜਰੀਵਾਲ ਸਾਹਿਬ ਨੇ, ਔਰ ਪੰਜਾਬ ਦੇ ਵਿੱਚ ਫਸਟ ਟਾਈਮ ਥਰਡ ਆਪਸ਼ਨ ਬਣੀ ਲੋਕਾਂ ਵਾਸਤੇ।
ਹੂੰ।
ਇਹ ਜਿਹੜੀ ਥਰਡ ਆਪਸ਼ਨ ਜਿਹੜੀ ਲੋਕਾਂ ਵਾਸਤੇ ਬਣੀ ਹੈ, ਉਹਨਾਂ ਨੂੰ ਪਤਾ ਲੱਗ ਗਿਆ ਵੀ ਹੁਣ ਕੰਮ ਜਿਹੜਾ ਕਰੇਗਾ ਤੇ ਵੋਟ ਉਹਨੂੰ ਹੀ ਮਿਲਣੀ ਹੈ, ਤੇ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ ਤੇ ਵੋਟ ਲੈ ਰਹੀ ਹੈ।